ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ। ਕਦੀ ਤੂੰ ਕਚਹਿਰੀ ਅੱਗੇ ਘੜਿਆਲ ਵੱਜਦਾ ਵੇਖਿਆ? ਬਾਬਾ ਫਰੀਦ ਸਾਹਿਬ ਮਨ ਨੂੰ ਕਹਿ ਰਹੇ ਨੇ ਕਿ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਉਹ ਨੇ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਉਹਨੇ ਕੋਈ ਗੁਨਾਹ ਨਹੀਂ ਕੀਤਾ। ਉਹਨੇ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ, ਘੜੀਏ ਘੜੀਏ ਮਾਰੀਐ ਪਹਿਰੀ ਲੈ ਸਜਾਏ। ਹਰ ਘੜੀ ਬਾਅਦ ਸੱਟ ਪੈਂਦੀ ਏ, ਪੈਰ ਨਿਕਲਦਾ, ਫਿਰ ਦੁਬਾਰਾ ਰਿਪੀਟ ਕਰਦਾ ਸੱਟਾਂ ਮਾਰ ਕੇ, ਪਹਿਰੀ ਲੈ ਸਜਾਏ। ਅੱਗੇ ਕਹਿੰਦੇ ਸੋ ਖੇੜਾ, ਇੱਥੇ ਪਾਠ ਖੇੜਾ ਦਾ ਲਫ਼ਜ਼ੀ ਅਰਥ ਹੁੰਦਾ ਜੀ ਸਰੀਰ, ਕਾਇਆ। ਸੋ ਖੇੜਾ ਦਾ ਅਰਥ ਉਹ ਸਰੀਰ, ਸੋ ਖੇੜਾ ਘੜਿਆਲ ਜਿਉ ਦੁਖੀ ਰਹਿਣ ਵਿਖਾਏ। ਉਹ ਸਰੀਰ ਜਿਹੜਾ ਰੱਬ ਦੇ ਨਾਮ ਨੂੰ ਭੁੱਲ ਗਿਆ, ਉਹਨੂੰ ਇਸ ਤਰ੍ਹਾਂ ਸੱਟਾਂ ਪੈਣੀਆਂ ਨੇ ਜਿਵੇਂ ਘੜਿਆਲ ਨੂੰ ਪੈਂਦੀਆਂ ਪਈਆਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਅਗਲੀ ਤੁਕ ਹੈ, ਭਗਤ ਬਿਨਾ ਸਹਿਸਾ ਨਹਿ ਚੂਕੈ। ਮੈਂ ਅਰਜ਼ ਕੀਤੀ, ਭਗਤੀ ਤੋਂ ਬਿਨਾ, ਭਜਨ ਤੋਂ ਬਿਨਾ, ਸਹਿਸਾ ਦਾ ਅਰਥ ਹੈ ਸ਼ੱਕ। ਮੈਂ ਅਰਜ਼ ਕੀਤੀ ਸ਼ੰਕਾ। ਇਹ ਇਹਨਾਂ ਬਾਣੀ 'ਚ ਬੜੀ ਵਾਰੀ ਸ਼ਬਦ ਆਉਂਦਾ ਜੀ ਸਹਿਸਾ। ਇਹਦੇ ਅਰਥ ਪੰਜਾਬੀ 'ਚ ਸਿੱਧੇ ਇਉਂ ਕਰੀਏ ਕਿ ਯਕੀਨੀ ਅਤੇ ਬੇਯਕੀਨੀ ਦੀ ਵਿਚਲੀ ਲਟਕਦੀ ਅਵਸਥਾ। ਮੈਂ ਲਫ਼ਜ਼ ਫਿਰ ਦੁਹਰਾਉਣ ਲੱਗਾ, ਯਕੀਨੀ ਤੇ ਬੇਯਕੀਨੀ, ਵਿਸ਼ਵਾਸ ਤੇ ਅਵਿਸ਼ਵਾਸ। ਇਹਨੂੰ ਸੌਖਾ ਹੈ, ਵਿਸ਼ਵਾਸ ਤੇ ਅਵਿਸ਼ਵਾਸ ਦੇ ਵਿੱਚ ਲਟਕਦੀ ਹੋਈ ਸਾਡੇ ਅੰਦਰ ਦੀ ਸੁਰਤ, ਇਹਨੂੰ ਸਹਿਸਾ ਕਹਿੰਦੇ ਆ। ਇਹਨੂੰ ਇਹ ਕਿਉਂ ਬੇਯਕੀਨੀ ਤੇ ਬੇਅਤਬਾਰੀ, ਇਹਦੇ ਦੋ ਪੱਖ ਨੇ। ਮੈਂ ਫਿਰ ਰਿਪੀਟ ਕਰਾਂਗਾ, ਸ਼ੰਕਾ ਦਾ ਅਰਥ ਸੌਖਾ ਜਿਹਾ ਸਮਝ ਲੈਂਦੇ ਹਾਂ। ਜਿੱਥੇ ਵਿਸ਼ਵਾਸ ਤੇ ਅਵਿਸ਼ਵਾਸ, ਦੁਬਿਧਾ 'ਚ ਕਦੀ ਵਿਸ਼ਵਾਸ ਹੋ ਜਾਣਾ, ਫਿਰ ਕਹਿਣਾ ਨਹੀਂ ਨਹੀਂ ਭਰੋਸਾ ਕੋਈ ਨਹੀਂ ਹੁੰਦਾ ਪਿਆ। ਜਿੱਥੇ ਅਵਿਸ਼ਵਾਸ ਤੇ ਵਿਸ਼ਵਾਸ ਵਿੱਚ ਸੁਰਤ ਡਿੱਗੀ ਹੋਵੇਗੀ, ਉੱਥੇ ਬੇਅਤਬਾਰੀ ਤੇ ਬੇਯਕੀਨੀ, ਇਹ ਸਾਡੇ ਮਨ ਦੇ ਦੋ ਪਾਸੇ ਹੋਰ ਹੋ ਜਾਣਗੇ। ਇੱਥੇ ਗੁਰੂ ਜੀ ਕਹਿੰਦੇ ਆ, ਭਗਤ ਬਿਨਾ, ਸਿਮਰਨ ਤੋਂ ਬਿਨਾ ਅੰਦਰ ਦੇ ਸ਼ੰਕੇ ਨਹੀਂ ਖਤਮ ਹੋਣੇ। ਆ ਜਿੰਨੇ ਵੀ ਸ਼ੰਕੇ ਸਾਡੇ ਨੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ ਗੁਰਮੁਖੋ, ਜਿੰਨੇ ਸਵਾਲ ਅਸੀਂ ਕਰਨੇ ਆ ਨਾ, ਪੰਜਾਹ ਪੰਜਾਹ ਸਾਲ ਤੋਂ ਸਵਾਲਾਂ ਦੀਆਂ ਗੰਢਾਂ ਅੰਦਰ ਬੰਨ੍ਹ ਕੇ ਬੈਠੇ ਆ, ਇਹ ਪੰਜਾਹ ਜਨਮ ਵੀ ਲੈ ਲਓ ਗੰਢਾਂ ਨਹੀਂ ਜੇ ਖੁੱਲਣੀਆਂ। ਜੇ ਬੰਦਾ ਨੇਮ ਨਾਲ ਗੁਰੂ ਦੀ ਭਾਵਨੀ ਨਾਲ ਬੰਦਗੀ ਕਰਨ ਲੱਗ ਪਏ, ਸਾਰੀਆਂ ਗੰਢਾਂ ਸਿਮਰਨ ਨੇ ਖੋਲ ਕੇ ਰੱਖ ਦੇਣੀਆਂ। ਸਿਮਰਨ ਤਾਂ ਹੈ ਨਹੀਂ, ਬੰਦਗੀ ਹੈ ਨਹੀਂ, ਉਹਨੂੰ ਅਸੀਂ ਕਹਿੰਦੇ ਹਾਂ ਵੀ ਇਹਦਾ ਫਾਇਦਾ ਕੋਈ ਨਹੀਂ, ਇਹਦਾ ਲਾਭ ਕੋਈ ਨਹੀਂ, ਕਿਉਂਕਿ ਅਸੀਂ ਬੰਦਗੀ ਦੂਜੇ ਨੂੰ ਵੇਖ ਕੇ ਕਰਨੀ ਚਾਹੁੰਦੇ ਹਾਂ। ਅਸੀਂ ਦੱਸ ਮੈਂ ਕਹਿ ਰਿਹਾ ਕਿ ਜੇ ਦੂਜਾ ਸਿਮਰਨ ਕਰਦਾ ਗੁੱਸੇ ਛੱਡ ਦਿਓ, ਮੈਂ ਨਹੀਂ ਕਰਨਾ। ਇਹਦਾ ਮਤਲਬ ਜੋ ਦੂਜੇ ਨੂੰ ਬਿਮਾਰੀ ਲੱਗੀ ਜ਼ਰੂਰੀ ਥਾ ਤੈਨੂੰ ਵੀ ਲੱਗੇਗੀ।
ਮੈਂ ਕਹਿ ਰਿਹਾ ਮਨਾ, ਜੋ ਦੂਜੇ ਨੂੰ ਬਿਮਾਰੀ ਲੱਗੀ ਤੂੰ ਉਹਨੂੰ ਵੇਖ ਕੇ ਤੂੰ ਵੀ ਰੋਈ ਜਾਂਦਾ ਹੈ। ਨਹੀਂ ਨਹੀਂ, ਗੁਰੂ ਸਾਹਿਬ ਕਹਿੰਦੇ ਆ ਕਿ ਭਗਤੀ ਤੋਂ ਬਿਨਾਂ ਅੰਦਰ ਦੇ ਸ਼ੰਕੇ, ਅੰਦਰ ਦਾ ਅਵਿਸ਼ਵਾਸ, ਅੰਦਰ ਦੀ ਬੇਪਰਤੀਤੀ ਨਹੀਂ ਮੁੱਕਦੀ, ਪਰ ਭਗਤੀ ਗੁਰੂ ਤੋਂ ਬਿਨਾਂ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਗੁਰ ਇਹ ਭੇਦ ਬਤਾਵੈ, ਗੁਰੂ ਇਹ ਭੇਦ ਦੱਸਦੇ ਨੇ, ਗੁਰੂ ਇਹ ਰਸਤਾ ਦੱਸਦੇ ਨੇ। ਹੁਣ ਥੋੜਾ ਜਾਓ ਇਸ ਤੁਕ ਨੂੰ ਦੇਖੀਏ। ਮੈਂ ਅਰਜ਼ ਕੀਤੀ ਸ਼ੰਕਾ, ਸਹਿਸਾ, ਬੇਯਕੀਨੀ। ਭਗਤੀ ਜਦੋਂ ਕਰਦਾ, ਪਹਿਲੀ ਗੱਲ ਸਹਿਸਾ ਕਰਮ ਕਾਂਡਾਂ ਨਾਲ ਨਹੀਂ ਜਾਂਦਾ। ਹਜ਼ੂਰ ਜੀ ਦਾ ਆਨੰਦ ਸਾਹਿਬ ਦਾ ਪਾਠ ਹੈ, ਉਹਦੇ ਚ ਪੌੜੀ ਕਰਮੀ ਸਹਿਜ ਨ ਉਪਜੈ, ਵਿਨ ਸਹਿਜੈ ਸਹਿਸਾ ਨ ਜਾਏ, ਨ ਜਾਏ ਸਹਿਸਾ ਕਿਤੈ ਸੰਯਮ, ਰਹਿ ਕਰਮ ਕਮਾਏ। ਹਜ਼ੂਰ ਨੇ ਸ਼ਬਦ ਵਰਤੇ ਨੇ, ਉਹ ਸਹਿਸੇ ਜੀਉ ਮਲੀਨ ਕੈ ਕਿਤ ਸੰਯਮ ਧੋਤਾ ਜਾਏ। ਇਹ ਕਿਵੇਂ ਧੋਵਾਂਗੇ? ਅੱਗੇ ਗੁਰੂ ਜੀ ਕਹਿੰਦੇ ਮਨ ਧੋਵੋ ਸ਼ਬਦ ਲਾਗੋ। ਭਗਤੀ ਚ ਲੱਗ ਕੇ ਹੀ ਸਹਿਸਾ ਜਾਏਗਾ। ਤੇ ਉਹਦੇ ਵਿੱਚ ਇੱਕ ਹੋਰ ਗੱਲ ਕਹੀ, ਕਹਿ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਿਸਾ ਇਹ ਵਜਾਏ। ਪਿਆਰਿਓ, ਜੇ ਸ਼ਬਦ ਚ ਲੱਗਾਂਗੇ, ਮਨ ਨੂੰ ਬੰਦਗੀ ਚ ਲਾਵਾਂਗੇ ਤੇ ਸੱਚੀ ਮੁੱਚੀ ਇਹ ਸ਼ੰਕਾ ਅੰਦਰ ਦੇ ਖਤਮ ਹੋਣਗੇ। ਸਭ ਤੋਂ ਪਹਿਲੀ ਗੱਲ, ਗੁਰੂ ਸਾਹਿਬ ਨੇ ਜਦੋਂ ਬਾਣੀ ਆਰੰਭ ਕੀਤੀ, ਜਪ ਆਰੰਭ ਕੀਤਾ, ਉਹਦੇ ਵਿਸ਼ਵਾਸ ਤੋਂ ਸ਼ੁਰੂ ਕੀਤਾ ਮਹਾਰਾਜ ਨੇ। ਦੁਬਿਧਾ ਤੋਂ ਨਹੀਂ, ਸ਼ੰਕੇ ਤੋਂ ਨਹੀਂ, ਕੁਐਸਚਨ ਤੋਂ ਨਹੀਂ, ਪੂਰਨ ਭਰੋਸੇ ਤੋਂ ਸ਼ੁਰੂ ਕੀਤਾ। ਜਿਵੇਂ ਸਤਿਗੁਰੂ ਦਾ ਪਹਿਲਾ ਬਚਨ ਤੁਸੀਂ ਪੜ੍ਹਦੇ ਹੋ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਚ ਕੋਈ ਸ਼ੰਕਾ ਹੈ? ਅੱਗੇ ਜ਼ਰੂਰ ਪ੍ਰਸ਼ੰਕਾ ਗਿਆ ਕਿ ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁੱਟੈ ਪਾਲ, ਪਰ ਅੱਗੇ ਕਿਆ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ। ਪਰ ਇਸ ਬੰਦ ਵਿੱਚ ਕਿਤੇ ਸ਼ੰਕਾ ਕਿਹਾ? ਫਿਰ ਸੁਣੋ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕੋਈ ਵੀ ਸਵਾਲ ਨਹੀਂ। ਇਹ ਸੱਚੀ ਮੁੱਚੀ ਸੱਤ ਬਚਨ ਤੋਂ ਸ਼ੁਰੂ ਕੀਤਾ। ਜਿਸ ਰੱਬ ਨੂੰ ਜਪਣ ਬਾਰੇ ਮੈਂ ਤੈਨੂੰ ਕਹਿ ਰਿਹਾ, ਸ਼ੰਕਾ ਨਾ ਕਰੀਂ, ਉਹ ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ, ਤੇ ਜਿੱਦਣ ਸਾਰੀ ਦੁਨੀਆ ਖਤਮ ਹੋ ਜਾਏਗੀ ਉਹਨੇ ਫਿਰ ਵੀ ਸੱਚ ਰਹਿਣਾ ਹੈ। ਜਿੱਥੇ ਸ਼ੰਕਾ ਆ ਜਾਏਗਾ ਪਿਆਰੇ, ਉੱਥੇ ਰਸ ਮਰ ਜਾਏਗਾ। ਜੇ ਹੁਣ ਸਤਿਗੁਰੂ ਦੇ ਬਚਨ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਜੀ ਨੇ ਸੱਤ ਬਚਨ ਕਿਹਾ। ਜਿਵੇਂ ਅਸੀਂ ਕਹਿੰਦੇ ਹਾਂ ਜੀ, ਇਹ ਪਹਿਲਾਂ ਦਲੀਲ ਦਿਓ, ਸਮਝਾਓ ਤਾਂ ਮੰਨਾਂਗੇ। ਮੈਂ ਕਹਿੰਦਾ ਚੰਗੀਆਂ ਦਲੀਲਾਂ ਤੇ ਮਹਾਰਾਜ ਨੇ ਬੜੀਆਂ ਦਿੱਤੀਆਂ, ਪਰ ਹਰ ਗੱਲ ਦਲੀਲ ਨਾਲ ਸਿੱਧ ਨਹੀਂ ਹੁੰਦੀ। ਹੁਣ ਮੈਂ ਦਲੀਲਾਂ ਦੇਈ ਜਾਵਾਂਗਾ ਕਿ ਭਗਤੀ ਕਰੋ, ਸਿਮਰਨ ਕਰੋ, ਮੇਰੀ ਦਲੀਲ ਉੱਥੇ ਕੀ ਕਰੇਗੀ ਜੇ ਮੈਂ ਸਵੇਰੇ ਉੱਠਣਾ ਹੀ ਕੋਈ ਨਹੀਂ ਤਾਂ ਮੈਂ ਦੋ ਚਾਰ ਘੰਟੇ ਲਾਣੇ ਕੋਈ ਨਹੀਂ, ਸਿਰਫ ਮੈਂ ਕਥਾ ਸੁਣ ਲਿਆ ਤੇ ਕਥਾ 'ਚ ਬੋਲ ਦਿੱਤਾ। ਨਹੀਂ ਗੁਰਮੁਖੋ, ਕਿਤੇ ਦੋ ਚਾਰ ਦਿਨ ਬਹਿ ਕੇ ਦੇਖੀਏ, ਕੋਈ ਘੰਟਾ ਦੋ ਘੰਟਾ ਸਵੇਰੇ ਟੇਕ ਕੇ ਦੇਖੀਏ। ਮੈਂ ਕਹਿੰਦਾ ਲੋਕਡਾਊਨ ਆਇਆ, ਬਿਮਾਰੀ ਆਈ, ਸੱਚੀ ਮੁੱਚੀ ਪਰਮਾਤਮਾ ਨੇ ਬਹੁਤ ਕੁਝ ਸਿੱਖਣ ਨੂੰ ਦਿੱਤਾ।
ਕੋਈ ਸ਼ੰਕਾ ਨਹੀਂ, ਕੋਈ ਨਹੀਂ। ਟਿਕ ਕੇ ਕਿਤੇ ਸਿਮਰਨ 'ਚ ਦੇਖੋ, ਸੱਚੀ ਜੇ ਅੰਦਰ ਦੀ ਨਿਰਮਲਤਾਈ ਭਗਤੀ ਤੋਂ ਬਿਨਾਂ ਪੈਦਾ ਹੋ ਹੀ ਨਹੀਂ ਸਕਦੀ। ਸਿਮਰਨ ਹੀ ਮੈਲ ਦੂਰ ਕਰਦਾ ਤੇ ਸਿਮਰਨ ਹੀ ਰਸ ਬਣਾਉਂਦਾ। ਪਰ ਸਭ ਤੋਂ ਪਹਿਲੀ ਗੱਲ, ਜਿਹੜਾ ਸਹਿਸੇ ਵਿੱਚ ਪਿਆ ਹੋਇਆ ਬੰਦਾ ਉਹਦਾ ਨਿਕਲਣਾ ਬੜਾ ਮੁਸ਼ਕਲ ਹੈ, ਸ਼ੰਕਾ ਜਿੱਥੇ ਹੋ ਜਾਏ। ਇਸੇ ਕਰਕੇ Gurbani ਨੇ ਜਦੋਂ ਕਿਹਾ ਗੁਰੂ ਦਾ ਬਚਨ ਮੰਨ, ਨਾਲ ਕਿਹਾ ਤਰਕ ਨਾ ਕਰੀ। ਜਦੋਂ ਸਮਰੱਥ ਸਤਿਗੁਰੂ ਹੈ, ਅਸੀਂ ਗੁਰੂ ਸਾਹਿਬ ਦਾ ਬਚਨ ਪੜ੍ਹਦੇ ਹਾਂ, ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੈ ਆਪਨ ਪਾਲੀ। ਹੁਣ ਅਗਲੀ ਤੁਕ ਕੀ ਹੈ? ਅਗਲੀ ਸ਼ੰਕੇ ਨੂੰ ਮਾਰਦੀ ਹੈ ਤੁਕ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਾਂ ਸਤਿਗੁਰਾਂ ਨੇ ਸ਼ਬਦ ਵਰਤੇ ਕਿ ਸਲਾਮ ਜਵਾਬ ਆ ਸਹਿਸਾ ਜੇ, ਮੱਥਾ ਵੀ ਟੇਕਦਾ, ਅੱਗੋਂ ਸ਼ੱਕ ਕਰਕੇ ਜਵਾਬ ਵੀ ਦਿੰਦਾ। ਸਤਿਗੁਰੂ ਕਹਿੰਦੇ ਨੇ ਭਗਤੀ ਤੋਂ ਬਿਨਾਂ ਸ਼ੱਕ ਨਹੀਂ ਖਤਮ ਹੋ ਸਕਦਾ। ਗੁਰੂ ਤੇਗ ਬਹਾਦਰ ਜੀ ਕਹਿੰਦੇ ਸਲਾਮ ਜਵਾਬ ਦੋਵੇਂ ਕਰੈ ਮੁੰਡੋ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਭਗਤੀ ਜਿਹੜੀ ਉਹ ਅੰਦਰ ਦੇ ਸ਼ੰਕੇ ਮਸਲ ਕੇ ਰੱਖ ਦਿੰਦੀ ਹੈ। ਤੇ ਇਹ ਗੱਲ ਹੋਰ, ਦਿਨੇ ਜਿਹੜਾ ਫੁਰਨਾ ਪੈਦਾ ਹੋਵੇਗਾ, ਜਦੋਂ ਸਿਮਰਨ 'ਚ ਬੈਠਾਂਗੇ, ਸੱਚ ਇਹ ਉਸ ਫੁਰਨੇ ਦੀਆਂ ਜੜ੍ਹਾਂ ਸਿਮਰਨ 'ਚ ਉੱਠਿਆ ਹੋਇਆ ਫੁਰਨਾ ਪੱਟ ਕੇ ਜਾਏਗਾ। ਮਹਾਰਾਜ ਕਹਿੰਦੇ ਭਗਤੀ ਤੋਂ ਬਿਨਾਂ ਅੰਦਰ ਦੇ ਸ਼ੱਕ ਨਹੀਂ ਜਾਂਦੇ। ਤੇ ਬੰਦੇ ਦਾ ਸੁਭਾਅ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਗਏ, ਰਾਜੇ ਜੈ ਸਿੰਘ ਜੀ ਤੇ ਗੁਰਦੁਆਰਾ ਬੰਗਲਾ ਸਾਹਿਬ ਆਪਾਂ ਜਾਂਦੇ ਹਾਂ ਜੀ। ਉਂਝ ਗੁਰੂ ਹਰਕ੍ਰਿਸ਼ਨ ਸਾਹਿਬ ਕੀਰਤਪੁਰ ਸਾਹਿਬ ਤੋਂ ਲੈ ਕੇ ਦਿੱਲੀ ਦੀ ਧਰਤੀ ਤੱਕ ਜਿੰਨੇ ਵੀ ਟੱਕਰੇ ਸਾਰੇ ਸ਼ੰਕੇ ਵਾਲੇ ਮਿਲੇ ਜ਼ਿਆਦਾ। ਇਹ ਹੀ ਨਹੀਂ ਸ਼ੰਕਾ ਨਿਕਲਿਆ ਵੀ ਇਹ ਬੱਚਾ ਗੁਰੂ ਹੈ। ਜਦੋਂ ਹਜ਼ੂਰ ਅਜੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਹੱਥ ਹੀ ਸਤਿਗੁਰੂ ਛੜੀ ਰੱਖਦੇ ਸਨ ਸੋਟੀ, ਪਾਲਕੀ ਚ ਲੰਘੇ ਤੇ ਅੱਗੇ ਕੋਹੜੀ ਬ੍ਰਾਹਮਣ ਸੱਟ ਦਿੱਤਾ ਉੱਚੀ ਜ਼ਾਤ ਵਾਲਿਆਂ ਨੇ ਵੀ ਇਹ ਬੱਚਾ ਹੈ। ਈਰਖਾ ਤੋਂ ਤੋਂ ਕਰਦੇ ਸਨ ਸਨਾਤਨੀ ਵੀ ਗੁਰੂ ਘਰ ਤਾਂ ਕੋਹੜੀਆਂ ਨੂੰ ਠੀਕ ਕਰਦਾ ਰਿਹਾ, ਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਠੀਕ ਕੀਤਾ। ਉਹ ਮਹਾਰਾਜ ਜੀ ਜਦੋਂ ਪਾਲਕੀ ਚ ਲੰਘੇ ਉਹ, ਉਹ ਕੁਰਲਾਇਆ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਰਦਾ ਪਰਾਂ ਕਰਕੇ ਪਾਲਕੀ ਰੁਕਵਾ ਲਈ, ਪਰਦਾ ਪਰਾਂ ਕੀਤਾ। ਉਹ ਕੋਲ ਆ ਗਿਆ, ਕਹਿੰਦੇ ਕਿਵੇਂ ਆਇਆ? ਕਹਿੰਦਾ ਤੁਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਮਾਲਕ ਹੋ, ਉਹਨਾਂ ਕੋਹੜੀ ਠੀਕ ਕੀਤੇ, ਮੇਰਾ ਰੋਗ ਨਿਵਰਤ ਕਰੋ। ਮਹਾਰਾਜ ਹੱਸ ਪਏ, ਕਹਿਣ ਲੱਗੇ ਜਿਨ੍ਹਾਂ ਤੈਨੂੰ ਭੇਜਿਆ ਉਹ ਨੀਅਤ ਦੇ ਸਾਫ਼ ਨਹੀਂ, ਪਰ ਤੈਨੂੰ ਰੋਗ ਲੱਗਾ ਤੇਰੀ ਨੀਅਤ ਸਾਫ਼ ਹੈ। ਕਰਤਾਰ ਦਾ ਸਿਮਰਨ ਕਰ, ਆਹ ਲੈ ਸਾਡਾ ਰੁਮਾਲ ਲੈ ਲੈ, ਜ਼ਖਮਾਂ ਨੂੰ ਇਹਦੇ ਨਾਲ ਪੂੰਝਿਆ ਕਰ, ਸੱਚੀ ਮੁੱਚੀ ਰੋਗ ਹੋ ਗਿਆ। ਪਰ ਸ਼ੰਕਾ ਤੇ ਕਿਸੇ ਕੀਤਾ ਨਾ। ਪੰਜੋਖਰੇ ਆਏ, ਜਿੱਥੇ ਗੁਰਦੁਆਰਾ ਪੰਜੋਖਰਾ ਸਾਹਿਬ ਹੈ, ਉੱਥੇ ਵੀ ਸ਼ੱਕ ਬਣ ਗਿਆ। ਸਾਰੇ ਪੜ੍ਹਦੇ ਆ ਨਾ ਆਪਾਂ, ਮੈਂ ਸਾਖੀ ਡਿਟੇਲ 'ਚ ਨਹੀਂ ਜਾਣਾ। ਲਾਲ ਚੰਦ ਨੇ ਇਹ ਹੀ ਸ਼ੱਕ ਸਹਿਸਾ ਪੈਦਾ ਕੀਤਾ ਕਿ ਸਿੱਖ ਬੱਚੇ ਨੂੰ ਮੱਥਾ ਟੇਕ ਰਿਹਾ, ਇਹ ਸੱਤ ਸਾਲ ਦੀ ਉਮਰ ਹੈ, ਇਹ ਇਹ ਗੁਰੂ ਹੋ ਸਕਦਾ, ਇਹ ਬਜ਼ੁਰਗ ਹੈ, ਵੱਡੇ ਵੱਡੇ ਬਜ਼ੁਰਗ ਮੱਥਾ ਟੇਕ ਰਿਹਾ। ਉੱਥੇ ਉਹਨੇ ਫਿਰ ਕਿਹਾ ਕਿ ਨਾਮ ਹਰ ਕ੍ਰਿਸ਼ਨ ਹੈ, ਕ੍ਰਿਸ਼ਨ ਦੀ ਗੀਤਾ ਦੀ ਅਰਥ ਕਰ ਦਿਓ। ਸਤਿਗੁਰਾਂ ਨੇ ਕਿਹਾ ਤੂੰ ਲੈ ਆ ਕਿਸੇ ਬੰਦੇ ਨੂੰ। ਸੱਚ ਹੈ ਭਾਈ ਛੱਜੂ ਜਿਹਦੇ ਸਿਰ ਤੇ ਬਖਸ਼ਿਸ਼ ਦੀ ਛੜੀ ਰੱਖ ਕੇ ਅਰਥ ਕਰਾਏ। ਅਗਲੀ ਗੱਲ ਜਿਹੜੀ ਮੈਂ ਕਹਿਣ ਲੱਗਾ, ਜਿੱਥੇ ਮਹਾਰਾਜ ਨੇ ਦਿੱਲੀ ਜਦੋਂ ਗਏ, ਮੈਂ ਤਾਂ ਇਹ ਉਦਾਹਰਨ ਲੈ ਲਈ ਵੀ ਸਹਿਸੇ ਬੜੇ ਉੱਠਦੇ ਨੇ। ਕਈ ਵਾਰੀ ਬੰਦਾ ਸਿਮਰਨ ਕਰਦਿਆਂ ਕਰਦਿਆਂ ਵੀ ਕਹਿੰਦਾ ਹੈ ਵੀ ਜਿਹਦਾ ਕਰਨੇ ਪਏ ਉਹ ਹੈ ਵੀ ਇਹ ਕਿ ਨਹੀਂ, ਇੰਨੀ ਬਾਣੀ ਪੜ੍ਹਨੇ ਕੁਝ ਬਣੇਗਾ ਵੀ ਕਿ ਨਹੀਂ। ਸਹਿਸੇ ਹੀ ਹੈ ਨਾ, ਸ਼ੱਕ ਹੈ। ਜਦੋਂ ਉੱਥੇ ਗਏ ਤੇ ਰਾਣੀ ਨੂੰ ਪਤਾ ਲੱਗਾ ਜੈ ਸਿੰਘ ਦੇ ਘਰੋਂ, ਉਹਨੇ ਪਤਾ ਕੀਤਾ। ਜਦੋਂ ਪਤਾ ਲੱਗਾ ਵੀ ਬਾਲ ਉਮਰ ਹੈ, ਬਾਲ ਗੁਰੂ ਕਹਿਣ, ਬਾਲਾ ਪ੍ਰੀਤਮ ਸ਼ਬਦ ਵਰਤਿਆ, ਉਹਦੇ ਮਨ 'ਚ ਪਹਿਲਾ ਸ਼ੰਕਾ ਉੱਠਿਆ ਵੀ ਬੱਚਾ ਗੁਰੂ ਹੋ ਸਕਦਾ, ਸ਼ੱਕ ਕਰ ਲਿਆ। ਤੇ ਫਿਰ ਅਗਲੀ ਮੱਤ ਤੇ ਪੜਦਾ ਇਹ ਪੈ ਗਿਆ, ਸ਼ੱਕ ਕਰ ਲਿਆ। ਸ਼ੱਕ ਕਰਨ ਤੋਂ ਬਾਅਦ ਪ੍ਰੀਖਿਆ ਲੈਣ ਦਾ ਮਨ ਬਣਾ ਲਿਆ ਵੀ ਹੈ ਵੀ ਇਹ ਗੁਰੂ। ਉਹਨੇ ਜੀ ਕੱਪੜੇ ਜਿਹੜੇ ਨੇ ਗੋਲੀਆਂ ਵਾਲੇ ਪਾ ਲਏ, ਜਿਹੜੀਆਂ ਨੌਕਰਾਣੀਆਂ ਸਨ, ਤੇ ਨੌਕਰਾਣੀਆਂ ਨੂੰ ਕੱਪੜੇ ਪਟਰਾਣੀ ਵਾਲੇ ਪਵਾ ਦਿੱਤੇ, ਆਪਣੇ ਕੱਪੜੇ ਕੀਮਤੀ ਗੋਲੀਆਂ ਨੂੰ ਪਵਾ ਦਿੱਤੇ, ਆਪ ਗੋਲੀਆਂ ਵਾਲੇ ਪਾ ਕੇ ਪਿੱਛੇ ਬਹਿ ਗਈ ਬੀਬੀਆਂ 'ਚ। ਮਹਾਰਾਜ ਸੱਚੇ ਪਾਤਸ਼ਾਹ ਆਏ, ਇੱਕ ਇੱਕ ਦੀ ਛੜੀ ਸਿਰ ਤੇ ਛੜੀ ਰੱਖ ਕੇ ਤੂੰ ਵੀ ਰਾਣੀ ਨਹੀਂ, ਤੂੰ ਵੀ ਰਾਣੀ ਨਹੀਂ, ਤੂੰ ਵੀ ਨਹੀਂ। ਜਿੱਥੇ ਪਟਰਾਣੀ ਬੈਠੀ ਸੀ ਉਹਦੀ ਗੋਦੀ ਜਾ ਕੇ ਬੈਠ ਗਏ। ਸ਼ਬਦ ਕਹੇ ਕਿ ਰੱਬ ਨੇ ਪੂਰਬਲੇ ਭਾਗਾਂ ਕਰਕੇ ਰਾਜ ਭਾਗ ਦਿੱਤਾ, ਤੈਨੂੰ ਗੋਲੀ ਬਣਨ ਦਾ ਸ਼ੌਂਕ ਹੈ? ਨਾਲ ਕਿਹਾ ਗੁਰੂ ਦੀ ਪ੍ਰੀਖਿਆ ਲਓਗੇ, ਗੁਰੂ ਨੇ ਨਿਕਲ ਜਾਣਾ ਹੈ, ਜੇ ਤੁਹਾਡੀ ਪ੍ਰੀਖਿਆ ਲੈ ਲਈ ਫਿਰ ਤੁਹਾਡਾ ਕੀ ਬਣੇਗਾ? ਉੱਥੇ ਮਹਾਰਾਜ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ ਨਿਸ਼ਚਲ ਨਿਸ਼ਚੈ ਨਿਤ ਚਿਤ ਜਿਨ ਕੈ ਸੂਰਜ ਪ੍ਰਕਾਸ਼। ਹੁਣ ਰਾਣੀ ਨੇ ਹੱਥ ਜੋੜ ਲਏ, ਮਹਾਰਾਜ ਦੇ ਚਰਨਾਂ ਨੂੰ ਹੱਥ ਲਾਉਣ ਲੱਗੀ। ਹਜ਼ੂਰ ਨੇ ਉੱਥੇ ਸ਼ਬਦ ਕਹੇ, ਕਹਿਣ ਲੱਗੇ ਤੁਸੀਂ ਸੰਸੇ 'ਚ ਗਰਸੇ ਹੋ। ਜੈ ਸਿੰਘ ਕੋਲ ਖਲੋਤਾ ਹੈ, ਕਹਿੰਦੇ ਜਿਹੜਾ ਬੰਦਾ ਸੰਸੇ ਵਿੱਚ ਗਰਸ ਜਾਂਦਾ ਹੈ ਉਹਦਾ ਅੰਦਰ ਪਹਾੜੀ ਦੀ ਤਰ੍ਹਾਂ ਹੋ ਜਾਂਦਾ ਹੈ, ਬਾਰਿਸ਼ ਜਿੰਨੀ ਮਰਜ਼ੀ ਪਏ ਪਹਾੜੀ ਉੱਤੇ ਪਾਣੀ ਕਦੀ ਨਹੀਂ ਖਲੋਂਦਾ। ਜੈ ਸਿੰਘ ਜਿੰਨਾ ਮਰਜ਼ੀ ਤੂੰ ਸੇਵਾ ਕਰੀ ਜਾਏ, ਜੇ ਗੁਰੂ ਤੇ ਸ਼ੱਕ ਕਰ ਗਿਆ ਅੰਦਰ ਰਹਿਮਤ ਨਹੀਂ ਟਿਕਣੀ।
ਰਹਿਮਤ ਨੀਵਿਆਂ ਥਾਵਾਂ ਤੇ ਟਿਕਦੀ ਹੈ। ਗੁਰੂ ਸਾਹਿਬ ਨੇ ਜਿਹੜੇ ਸ਼ਬਦ ਵਰਤੇ, ਕਹਿਣ ਲੱਗੇ ਰਾਣੀ ਨਿਸ਼ਚਲ ਨਿਸ਼ਚਲ ਨਿਸ਼ਚਾ ਨਿਤ ਚਿੱਤ ਜਿਨ ਕੈ। ਮੈਂ ਸਿੱਧੇ ਅਰਥ ਕਰ ਦੇਣਾ, ਜਿਨ੍ਹਾਂ ਦੇ ਚਿੱਤ ਵਿੱਚ ਅਡੋਲ ਨਿਸ਼ਚਾ ਹੈ, ਕੋਈ ਸਹਿਸਾ ਨਹੀਂ, ਕੋਈ ਸ਼ੰਕਾ ਨਹੀਂ। ਨਿਸ਼ਚਲ ਨਿਸ਼ਚੈ ਨਿਤ ਚਿੱਤ ਜਿਨ ਕੈ, ਗੁਰੂ ਨਾਨਕ ਸੁਖਦਾਇਕ ਤਿਨ ਕੈ। ਕਹਿੰਦੇ ਜਿਹੜਾ ਭਰੋਸੇ ਨਾਲ ਚੱਲਦਾ ਹੈ, ਗੁਰੂ ਨਾਨਕ ਇੱਥੇ ਵੀ ਉਹਦੀ ਬਾਂਹ ਫੜਦਾ ਹੈ ਤੇ ਪਰਲੋਕ ਵਿੱਚ ਵੀ ਉਹਦੀ ਬਾਂਹ ਫੜਦਾ ਹੈ। ਤਰਕ ਨਾਚਾ, ਤਰਕ ਮਤ ਕਰ, ਭਰਮੀਆਂ ਚਾਹ, ਅੰਦਰ ਦੇ ਭਰਮ ਨੂੰ ਦੂਰ ਕਰ। ਗੁਰੂ ਜੀ ਕਹਿੰਦੇ ਆ ਇਹ ਸਿਮਰਨ ਤੋਂ ਬਿਨਾਂ ਸਹਿਸੇ ਨਹੀਂ ਨਿਕਲ ਸਕਦੇ, ਸ਼ੰਕੇ ਨਹੀਂ ਨਿਕਲ ਸਕਦੇ। ਪਰਮਾਰਥ ਇੱਕ ਐਸਾ ਹੈ ਜਿਹਨੂੰ ਕਿੰਨੀਆਂ ਮਰਜ਼ੀ ਮੈਂ ਗੱਲਾਂ ਕਰੀ ਜਾਵਾਂਗਾ, ਕੰਨ ਰਸ ਬਣ ਜਾਏਗਾ। ਪਿਆਰਿਓ, ਜਿੱਦਣ ਆਪਣੀ ਜ਼ਿੰਦਗੀ 'ਚ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਚੱਲ ਕੇ ਦੇਖਾਂਗੇ, ਸੱਚੀ ਸਾਡੇ ਅੰਦਰ ਦੇ ਸ਼ੰਕੇ ਮਰਨੇ ਸ਼ੁਰੂ ਹੋ ਜਾਣਗੇ। ਤੇ ਜਿਸ ਅੰਦਰ ਪ੍ਰਤੀਤ ਆ ਜਾਏ, ਮਹਾਰਾਜ ਕਹਿੰਦੇ ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਪ੍ਰਤੀਤ ਹੀ ਹੈ ਆਈ ਜਿਨ ਜਨ ਕੈ, ਤਿਨ ਕੋ ਪਦਵੀ ਉੱਚ ਪਈ। ਉਹ ਉੱਚੀ ਪਦਵੀ ਦੇ ਮਾਲਕ ਬਣ ਗਏ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ ਕਿ ਭਾਈ ਸਿੱਖੋ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਿਸਾ ਨਹੀਂ ਚੁੱਕੈ। ਭਗਤੀ ਤੋਂ ਬਿਨਾ ਅੰਦਰ ਦੇ ਸ਼ੰਕੇ ਨਹੀਂ ਨਿਕਲਨੇ। ਗੁਰ ਇਹ ਭੇਦ ਬਤਾਵੈ, ਭਗਤੀ ਦਾ ਭੇਦ ਕੇਵਲ ਗੁਰ ਪ੍ਰਸਾਦ ਨਾਲ ਮਿਲਦਾ ਹੈ, ਗੁਰੂ ਤੋਂ ਬਿਨਾ ਭੇਦ ਨਹੀਂ ਮਿਲਣਾ। ਮੈਂ ਕੱਲ੍ਹ ਵੀ ਆਪ ਨੂੰ ਪਰਸੋਂ ਵੀ ਸ਼ਾਇਦ ਕਿਹਾ, ਜਿਹੜੀ ਆਪਾਂ ਅੰਮ੍ਰਿਤ ਛਕਨੇ ਆ, ਅੰਮ੍ਰਿਤ ਛਕਣ ਦਾ ਮਤਲਬ ਹੈ ਸਤਿਗੁਰੂ ਦੀ ਗੁਰਮਤ ਨੂੰ ਤੇ ਗੁਰਮਤ ਨਾਮ ਨੂੰ ਹਿਰਦੇ ਵਿੱਚ ਧਾਰਨ ਕਰਨਾ। ਉਂਝ ਇਕੱਲੇ ਬੋਲੀ ਜਾਓ, ਰਾਮ ਰਾਮ ਬੋਲੀ ਜਾਓ, ਅੱਲਾ ਅੱਲਾ ਬੋਲੀ ਜਾਏ, ਕੋਈ ਵਾਹਿਗੁਰੂ ਬੋਲੀ ਜਾਏ, ਨਹੀਂ ਪਿਆਰਿਓ, ਪਰਮਾਤਮਾ ਦੇ ਘਰ ਦਾ ਵਿਧਾਨ ਹੈ ਕਿ ਅਸਲ 'ਚ ਗੁਰ ਪ੍ਰਸਾਦ ਤੋਂ ਬਿਨਾਂ ਅੰਦਰ ਰੱਬ ਨਹੀਂ ਵਸ ਸਕਦਾ। ਹਜ਼ੂਰ ਕਹਿੰਦੇ ਗੁਰ ਇਹ ਭੇਦ ਬਤਾਵੈ, ਗੁਰੂ ਇਸ ਭੇਦ ਨੂੰ ਦੱਸਦੇ ਨੇ ਕਿ ਭਾਈ ਸਿਮਰਨ ਨਾਲ ਜੁੜ, ਨਾਮ ਨਾਲ ਜੁੜ। ਅਗਲੀ ਗੱਲ ਇਹ ਵੀ ਮਨ 'ਚ ਆਵੇਗਾ ਵੀ ਗੁਰੂ ਦੀ ਕੀ ਲੋੜ ਹੈ, ਜਪਣਾ ਤੇ ਵਾਹਿਗੁਰੂ ਹੀ ਹੈ ਨਾ। ਨਹੀਂ ਗੁਰਮੁਖੋ, ਜਦੋਂ ਅੰਮ੍ਰਿਤ ਜਿੰਨਾ ਪਾਨ ਕੀਤਾ, ਜੇ ਅਭਿਆਸ ਕਰਦੇ ਆ, ਉਸ ਵਿੱਚ ਕੱਲਾ ਬਾਹਰਮੁਖੀ ਕਰਮ ਨਹੀਂ, ਉਸ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਵਰਤਦੀ ਹੈ, ਬਖਸ਼ਿਸ਼ ਵਰਤੀ ਹੈ। ਜਦੋਂ ਗੁਰੂ ਨਾਮ ਦਿੰਦਾ, ਨਾਲ ਗੁਰੂ ਆਪਣੀ ਰਹਿਮਤ ਦੇ ਦਿੰਦਾ ਹੈ, ਜੇ ਸਿੱਖ ਭਰੋਸੇ ਨਾਲ ਉਹਦੀ ਉਹਦੀ ਕਮਾਈ ਕਰੇ। ਗੁਰੂ ਸਾਹਿਬ ਕਹਿੰਦੇ ਨੇ ਗੁਰ ਇਹ ਭੇਦ ਬਤਾਵੈ ਰਹਾਓ। ਅੱਗੇ ਜੀ ਜੇ ਅਸੀਂ ਨਾਮ ਨਾ ਜਪੀਏ ਤੇ ਤੀਰਥ ਤੇ ਇਸ਼ਨਾਨ ਕਰ ਲਈਏ, ਅਸੀਂ ਜੀ ਵਰਤ ਰੱਖ ਲਈਏ ਤੇ ਕੀ ਸਾਨੂੰ ਰੱਬ ਨਹੀਂ ਮਿਲੇਗਾ? ਫਿਰ ਗੁਰੂ ਤੇਗ ਬਹਾਦਰ ਕਹਿੰਦਾ ਨਹੀਂ, ਕਹਿੰਦੇ ਤੈਨੂੰ ਗੁੱਸਾ ਤੇ ਲੱਗੇਗਾ, ਤੂੰ ਸਾਧਨਾ ਕਰ ਰਿਹਾ। ਅੱਗੇ ਹੈ ਰਹਾਉ ਤੋਂ ਬਾਅਦ ਕਹਾ ਭਇਓ। ਇੱਕ ਤਾਂ ਬੇਨਤੀ ਹੈ, ਇਹਦਾ ਪਾਠ ਬਿੰਦੀ ਨਾਲ ਕਹਾ ਨਹੀਂ ਕਰਨਾ।
ਜੇ ਕਹਾਂ ਕੀਤਾ ਤੇ ਅਰਥ ਹੋ ਜਾਣਾ ਕਿੱਥੇ, ਤੇ ਕਹਾ ਪਾਠ ਹੋਇਆ ਤੇ ਇਹਦਾ ਕਹਾ ਭਇਓ ਦਾ ਅਰਥ ਹੋਏਗਾ ਕੀ ਹੋਇਆ। ਹੁਣ ਕਿੱਥੇ ਤੇ ਕੀ 'ਚ ਫਰਕ ਨਹੀਂ। ਇਹ ਜਿਹੜਾ ਪਾਠ ਅਸੀਂ ਕਰਨੇ ਆ ਸਵਈਆਂ ਵਿੱਚ ਅਕਸਰ ਜ਼ਿਆਦਾ ਪ੍ਰਾਣੀ ਇਹ ਪੜ੍ਹਦੇ ਨੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਪਰ ਅਸਲ 'ਚ ਉਹ ਪਾਠ ਨਾਸਕੀ ਨਹੀਂ, ਉਹ ਪਾਠ ਹੈ ਕਹਾ ਭਇਓ ਜੋ ਦੋ ਲੋਚਨ ਮੂੰਦ ਕੈ। ਆਈ ਆਈ ਅਰਥ ਨੇ ਕੀ ਹੋਇਆ ਜੇ ਤੂੰ ਆਪਣੀਆਂ ਦੋਨੋਂ ਅੱਖਾਂ ਬੰਦ ਕਰਕੇ ਬੈਠ ਗਿਆ, ਪਰ ਬੈਠ ਰਹੇ ਹੋ ਬਕ ਧਿਆਨ ਲਗਾਇਓ ਕੀ ਹੋਇਆ ਜੋ ਬਗ ਇੱਥੇ ਹੈ ਕਹਾ ਭਇਓ ਕੀ ਹੋਇਆ। ਕੀ ਜੀ? ਤੀਰਥ ਬ੍ਰਤ, ਬਰਤ ਨਹੀਂ, ਪੈਰ 'ਚ ਰਾਰਾ ਹੈ, ਇਹਨੂੰ ਪੂਰਾ ਰਾਰਾ ਨਹੀਂ ਬੋਲਣਾ। ਅੱਜ ਦੀ ਪੰਜਾਬੀ 'ਚ ਪੈਰ ਦਾ ਰਾਰਾ ਲਾਣਾ ਛੱਡ ਦਿੱਤਾ ਹੈ, ਪੂਰਾ ਹੀ ਰਾਰਾ ਲਾਉਂਦੇ ਆ ਹਨਾ, ਪਰ ਆਪਾਂ ਉਹੀ ਬੋਲਣਾ ਜੋ ਗੁਰੂ ਜੀ ਨੇ ਲਿਖਿਆ ਹੈ। ਮਹਾਰਾਜ ਕਹਿੰਦੇ ਨੇ ਕਹਾ ਭਇਓ ਕੀ ਹੋਇਆ, ਤੀਰਥ ਬ੍ਰਤ ਕੀਏ, ਤੀਰਥ ਇਸ਼ਨਾਨ ਵੀ ਕਰ ਲਿਆ, ਵਰਤ ਵੀ ਰੱਖ ਲਿਆ, ਪਰ ਮਹਾਰਾਜ ਕਹਿੰਦੇ RAM ਸ਼ਰਨ ਨਹੀਂ ਆਵੇ। RAM ਦਾ ਅਰਥ ਜੋ ਸਾਰੀਆਂ ਥਾਵਾਂ ਤੇ ਰਮਿਆ ਹੈ। ਸ਼ਰਨ ਦਾ ਅਰਥ ਆਪਾਂ ਸਮਝਨੇ ਆ ਕਿ ਉਹਦੇ ਉਹਦੇ ਕੋਲ ਚਲੇ ਜਾਣਾ, ਉਹਦੀ ਓਟ ਚਲੇ ਜਾਣਾ, ਉਹਦੇ ਘਰ ਪਹੁੰਚ ਜਾਣਾ। ਕਹਿੰਦੇ ਨੇ ਜੇ ਬੰਦਾ ਤੀਰਥਾਂ ਤੇ ਵੀ ਨਹਾਉਂਦਾ ਹੈ, ਵਰਤ ਵੀ ਰੱਖਦਾ ਹੈ, ਪਰ ਨਾਮ ਨਹੀਂ ਜਪਦਾ। ਇਹ ਕਹੀ ਜਾਂਦਾ ਮੈਂ ਆਹ ਕੰਮ ਕਰਨਾ, ਆਹ ਕਰਨਾ। ਨਹੀਂ ਗੁਰਮੁਖੋ, ਉੱਨੀ ਸਾਲ ਬਾਬੇ ਅਮਰਦਾਸ ਨੇ ਇਸ਼ਨਾਨ ਕੀਤਾ ਹੈ, ਉੱਨੀ ਸਾਲ, ਉੱਨੀ ਵਾਰੀ ਗੰਗਾ ਤੇ ਗਏ। ਪਰ ਜਿਹੜਾ ਗੁਰਪ੍ਰਸਾਦ ਹੈ, ਮੈਂ ਤੀਰਥ ਸ਼ਬਦ ਦਾ ਵਿਰੋਧੀ ਨਹੀਂ, ਕਿਉਂਕਿ ਤੀਰਥ ਲਫ਼ਜ਼ ਆਪਣੇ ਆਪ ਵਿੱਚ ਬੜਾ ਪਵਿੱਤਰ ਹੈ। ਤੀਰਥ ਦੇ ਅਰਥ ਹੀ ਇਹ ਨੇ ਜਿਹੜਾ ਮੈਲ ਨੂੰ ਧੋ ਕੇ ਪਵਿੱਤਰ ਕਰਦਾ।